ਕੋਰੋਨਾ ਵਾਇਰਸ ਦੀ ਵਜ੍ਹਾ ਨਾਲ ਜਿੱਥੇ ਸਭ ਕੁਝ ਬੰਦ ਪਿਆ ਹੈ, ਉੱਥੇ ਹੀ ਹੁਣ ਕੇਂਦਰ ਸਰਕਾਰ ਵੱਲੋਂ ਅਨਲੌਕ ਦੋ ਦੇ ਵਿੱਚ ਕੁਝ ਰਿਆਇਤਾਂ ਦਿੱਤੀਆਂ ਗਈਆਂ ਹਨ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਆਵਾਜਾਈ ਦੇ ਲਈ ਬੱਸਾਂ ਨੂੰ ਚਲਾਉਣ ਦੀ ਅਨੁਮਤੀ ਦੇ ਦਿੱਤੀ ਗਈ ਹੈ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਬੱਸ ਸਟੈਂਡ ਤੇ ਬੱਸਾਂ ਤਾਂ ਆ ਰਹੀਆਂ ਨੇ, ਪਰ ਸਵਾਰੀਆਂ ਨੇ ਦੂਰੀ ਬਣਾਈ ਰੱਖੀ ਹੈ। ਇਸ ਨੂੰ ਲੈ ਕੇ ਬੱਸ ਚਾਲਕਾਂ ਨੇ ਇਸ ਦੇ ਪਿੱਛੇ ਦੀ ਵਜ੍ਹਾ ਕੋਰੋਨਾ ਦਾ ਡਰ ਮੰਨਿਆ ਹੋਇਆ ਹੈ।
ਆਕਾਸ਼ਦੀਪ ਸਿੰਘ ਸਰ।
ਤੇ ਕਿੱਥੋਂ ਬੱਸ ਲੈ ਕੇ ਆਏ ਤੁਸੀਂ?
ਸਰ, ਪਟਿਆਲਿਓਂ ਜਲੰਧਰ ਜਾ ਰਹੇ ਹਾਂ।
ਤੇ ਸਵਾਰੀਆਂ ਕਿੰਨੀਆਂ ਕੁ ਆ ਰਹੀਆਂ?
ਸਰ, ਠੀਕ ਠਾਕ ਹੈ ਸਵਾਰੀ, ਨੋਰਮਲ ਜੀ ਹੈ।
ਤੇ ਕੀ ਖਰਚਾ ਪੂਰਾ ਹੋ ਜਾਂਦਾ ਤੁਹਾਡੇ ਹਿਸਾਬ ਨਾਲ ਜੀ?
ਹੋ ਹੀ ਜਾਂਦਾ ਸਰ, ਚੱਲੀ ਜਾਂਦਾ।
ਤੇ ਕਿਰਾਏ ਦਾ ਫਰਕ ਪਿਆ, ਵਧਾਇਆ?
ਹਾਂਜੀ ਹਾਂਜੀ, ਵਧੀਆ ਹੀ ਕਿਰਾਇਆ।
ਕਿੰਨਾ ਕੁ ਫਰਕ ਪੈ ਗਿਆ?
ਪਹਿਲਾਂ ਜਲੰਧਰ ਦਾ ਸੀ ਇੱਕ ਸੌ ਪਚਾਨਵੇਂ, ਹੁਣ ਦੋ ਸੌ ਪੰਜ ਰੁਪਏ ਹੋ ਗਏ ਜੀ। ਹਾਂਜੀ
ਤੇ ਜਿਹੜਾ ਸਰਕਾਰ ਨੇ ਫੁੱਲ ਕਪੈਸਿਟੀ ਬੱਸਾਂ ਚਲਾਉਣ ਦੀ ਗੱਲ ਕੀਤੀ ਹੈ, ਕੀ ਉਹਦੇ ਨਾਲ ਤੁਹਾਨੂੰ ਲੱਗਦਾ ਫਰਕ ਪਊਗਾ?
ਹਾਂਜੀ ਹਾਂਜੀ। ਦੇਖੋ ਜੀ, ਉਹ ਤਾਂ ਹੁਣ ਹੌਲੀ ਹੌਲੀ ਪੈ ਹੀ ਜਾਊਗਾ, ਜਿਉਂ ਜਿਉਂ ਬੱਸਾਂ ਚੱਲੀ ਜਾਣਗੀਆਂ ਸਵਾਰੀ ਨਿਕਲੀ ਜਾਊਗੀ।
ਕਿ ਤੇ ਸਵਾਰੀ ਦੇ ਮਨ 'ਚ ਕੋਈ ਡਰ?
ਉਹ ਤਾਂ ਹੈ ਹੀ ਹੈ ਜੀ, ਹਾਂ ਬਈ ਕਰੋਨਾ ਕਰਕੇ ਤਾਂ ਹੁੰਦਾ ਹੀ ਹੈ ਜੀ।
ਤੇ ਤੁਹਾਨੂੰ ਨਹੀਂ ਕਰੋਨਾ ਤੋਂ ਡਰ ਲੱਗਦਾ ਕਿ ਜੇ ਫੁੱਲ ਕਪੈਸਿਟੀ ਬੱਸਾਂ ਚੱਲਣਗੀਆਂ ਤਾਂ ਤੁਹਾਨੂੰ ਨਹੀਂ ਇਨਫੈਕਸ਼ਨ ਦੇ ਚਾਂਸਸ ਹੋਣਗੇ?
ਲੱਗਦਾ ਸਰ। ਹੈਗੇ ਨੇ ਸਰ, ਹੁਣ ਦੇਖੋ ਬਾਕੀ ਸਾਨੂੰ ਸਾਰੀ ਫੈਸਿਲਿਟੀ ਦਿੱਤੀ ਹੋਈ ਹੈ, ਸੈਨੀਟਾਈਜ਼ਰ ਸਾਰਾ ਕੁਛ ਦਿੰਦੇ ਨੇ।
ਤੇ ਜਦੋਂ ਤੁਸੀਂ ਬੱਸ ਚਲਾਉਂਦੇ ਹੋ, ਸਵੇਰੇ ਸ਼ੁਰੂ ਕਰਦੇ ਹੋ, ਕੀ ਬੱਸ ਨੂੰ ਸੈਨੀਟਾਈਜ਼ ਕੀਤਾ ਜਾਂਦਾ?
ਹਾਂਜੀ ਸਰ। ਹਾਂਜੀ ਹਾਂਜੀ ਸਰ, ਕਰਿਆ ਜਾਂਦਾ ਜੀ। ਓਕੇ।
ਉਸ ਉਸ ਤੋਂ ਬਾਅਦ ਤੁਸੀਂ ਅੱਗੇ ਕੀ ਕਰਦੇ ਹੋ?
ਹਾਂਜੀ ਸਰ।
ਜਿੱਥੇ ਜਾ ਕੇ ਬੱਸ ਰੁਕਦੀ ਹੈ, ਜਦੋਂ ਜਦੋਂ ਤੁਸੀਂ ਆਪਣੇ ਟਿਕਾਣੇ 'ਤੇ ਪਹੁੰਚ ਜਾਂਦੇ ਹੋ, ਤੇ ਉਸ ਤੋਂ ਬਾਅਦ ਕਿੰਨੀ ਵਾਰ ਬੱਸ ਨੂੰ ਸੈਨੀਟਾਈਜ਼ ਕੀਤਾ ਜਾਂਦਾ?
ਹਾਂਜੀ ਹਾਂਜੀ। ਸਰ, ਕੀਤਾ ਜਾਂਦਾ, ਪੰਜ ਮਿੰਟ ਵਾਸਤੇ ਕੀਤਾ ਜਾਂਦਾ ਜੀ। ਹਾਂਜੀ
ਸੋ ਇੱਕੇ ਵਾਰ ਕੀਤਾ ਜਾਂਦਾ?
ਹਾਂਜੀ ਹਾਂਜੀ, ਦੋ ਤਿੰਨ ਵਾਰੀ, ਦੋ ਤਿੰਨ ਰੱਖੇ ਹੁੰਦੇ ਨੇ, ਉਹ ਕਰਦੇ ਨੇ ਉੱਥੇ। ਹਾਂਜੀ, ਓਕੇ ਸਰ, thank you ਜੀ।
ਅ, ਕਿਆ ਨਾਮ ਹੈ ਜੀ ਤੁਹਾਡਾ?
ਬੋਲਾਂ ਜੀ। ਕੋਟ, ਮੇਰਾ ਨਾਮ ਪ੍ਰੇਮ ਕੁਮਾਰ ਜੀ।
ਅ, ਕਿੱਥੇ ਜਾਣਾ ਸੀ ਤੁਸੀਂ?
ਕੋਟਕਪੂਰੇ ਜੀ।
ਤੇ ਬੱਸ ਮਿਲੀ?
ਨਹੀਂ, ਬੱਸ ਦੇ ਇੰਤਜ਼ਾਰ 'ਚ ਖੜ੍ਹੇ ਹਾਂ ਜੀ।
ਕਿੰਨੀ ਦੇਰ ਤੋਂ ਖੜ੍ਹੇ ਹੋ?
ਅੱਧਾ ਘੰਟਾ ਹੋ ਗਿਆ ਜੀ।
ਤੇ ਕੋਈ ਬੱਸ ਜਾ ਨਹੀਂ ਰਹੀ ਉੱਧਰ ਨੂੰ?
ਨਹੀਂ, ਹਜੇ ਕੋਈ ਜਾ ਨਹੀਂ ਰਹੀ ਜੀ, ਇੱਕ ਖੜ੍ਹੀ ਆ, ਇਹ ਹਜੇ ਸਵਾਰੀ ਹੋਣੀ ਦਿਖਣੀ।
ਜਿਹੜਾ ਸਰਕਾਰ ਨੇ ਫੁੱਲ ਕਪੈਸਿਟੀ ਬੱਸਾਂ ਚਲਾਉਣ ਦਾ ਫੈਸਲਾ ਕੀਤਾ, ਤੁਹਾਨੂੰ ਕਿੱਦਾਂ ਲੱਗ ਰਿਹਾ?
ਉਹ ਫੋਕਾ ਹੀ ਹੈ ਜੀ, ਕੋਈ ਵਾਅਦਾ ਉਹਨਾਂ ਦਾ ਪੂਰਾ ਨਹੀਂ ਹੋਇਆ।
ਤੇ ਕਿਰਾਇਆ ਵੀ ਵਧਾ ਰਹੇ ਆ ਸਰਕਾਰ ਨੇ,
ਹਾਂਜੀ, ਕਿਰਾਏ ਵਧਾ ਦੇ ਜੀ।
ਤੇ ਤੁਹਾਨੂੰ ਲੱਗਦਾ ਵੀ ਇੱਕ ਪਾਸੇ ਤਾਂ ਲੋਕਡਾਊਨ ਤੋਂ ਲੋਕਾਂ ਦੇ ਕੰਮ ਬੰਦ ਪਏ ਨੇ, ਦੂਜੇ ਪਾਸੇ ਕਿਰਾਏ ਵਧਾ ਰਹੇ ਨੇ, ਕਿ ਕਿੱਦਾਂ ਦਾ ਫੈਸਲਾ ਲੱਗ ਰਿਹਾ ਹੈ?
ਹਾਂਜੀ ਹਾਂਜੀ, ਨਹੀਂ, ਕਿਰਾਏ ਵਧਾਏ ਆ ਜੀ ਇਹਨਾਂ ਨੇ। ਇਹ ਫੈਸਲਾ ਗਲਤ ਆ ਜੀ ਇਹਨਾਂ ਦਾ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕਿਰਾਇਆ ਉਹੀ ਰਵੇ ਤੇ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ ਕੋਈ ਨਾ ਕੋਈ।
ਅ, ਕਿਆ ਨਾਮ ਹੈ ਜੀ ਤੁਹਾਡਾ?
ਰਣਜੀਤ ਸਿੰਘ।
ਤੇ ਕਿੱਥੇ ਤੋਂ ਕਿੱਥੇ ਬੱਸ ਲੈ ਕੇ ਜਾ ਰਹੇ ਹੋ?
Khanna ਤੋਂ ਲੁਧਿਆਣਾ ਜੀ।
ਸਵਾਰੀਆਂ ਆ ਰਹੀਆਂ?
ਨਹੀਂ, ਬਹੁਤ ਘੱਟ ਆ। ਤੀਜੀ ਵਾਰ ਬੱਸ ਲਾਈ ਆ ਸਵੇਰ ਦੀ। ਆਹ ਹੁਣ ਤੁਹਾਡੇ ਸਾਹਮਣੇ ਆ, ਫਿਰ ਤਿੰਨ ਚਾਰ ਸਵਾਰੀਆਂ ਬੈਠੀਆਂ ਨੇ। ਇਹ ਤੋਂ ਚਾਰ ਪੰਜ ਤੋਂ ਵੱਧ ਹੀ ਨਹੀਂ, ਇਹਦੇ ਨਾਲ ਤਾਂ ਇੰਨੇ ਕੁ ਨਾਲ ਬਣਦਾ ਨਹੀਂ ਕੋਈ।
ਤੇ ਕੀ ਕਾਰਨ ਕੀ ਹੈ ਇਸ ਚੀਜ਼ ਦਾ?
ਕਾਰਨ ਜੀ, ਇੱਕ ਤਾਂ ਲੋਕਲ ਸਰਵਿਸ ਬੰਦ ਆ ਪਿੰਡਾਂ ਦੀ, ਪਿੰਡਾਂ 'ਚੋਂ ਗੱਡੀ ਆਊਗੀ ਤਾਂ ਹੀ ਸਵਾਰੀ ਆਊਗੀ। ਬਾਕੀ ਸਕੂਲ ਕਾਲਜ ਬੰਦ ਨੇ, ਉਹਨਾਂ ਨਾਲ ਵੀ ਸਵਾਰੀ, ਸਕੂਲ ਕਾਲਜਾਂ ਦੇ ਬੱਚੇ ਬੱਚੇ ਹੋ ਜਾਂਦੇ ਨੇ, ਪਿੰਡਾਂ 'ਚੋਂ ਸਵਾਰੀ ਆਉਂਦੀ ਆ, ਉਹਦੇ ਨਾਲ ਚਾਰ ਸਵਾਰੀਆਂ ਹੁੰਦੀਆਂ ਨੇ।
ਬਾਕੀ ਕੰਮਕਾਰ ਵਾਲੇ ਬੰਦੇ ਨੇ, ਉਹ ਜਿਵੇਂ ਕਦੇ ਮਲੇਰਕੋਟਲਾ ਬੰਦ ਅੱਜ, ਕੱਲ੍ਹ ਗੋਬਿੰਦਗੜ੍ਹ ਬੰਦ ਸੀ, ਅਮਲੋਹ ਬੰਦ ਸੀ। ਅੱਧੇ ਸ਼ਹਿਰ ਬੰਦ ਹੁੰਦੇ ਨੇ, ਅੱਧੇ ਖੁੱਲ੍ਹੇ ਨੇ। ਲੋਕ ਡਰਦਾ ਮਾਰਾ ਨਿਕਲਦਾ ਨਹੀਂ ਕੋਈ। ਹਰਗਾ ਸ਼ਹਿਰ ਤਾਂ ਬੰਦ ਆ, ਲੁਧਿਆਣਾ ਅੱਧਾ ਬੰਦ ਆ। ਜਿਹੜੇ ਏਰੀਏ 'ਚ ਉਹ ਸੀਲ ਕੀਤੇ ਨੇ ਏਰੀਏ।
ਤੇ ਸਰਕਾਰ ਨੇ ਜਿਹੜਾ ਫੈਸਲਾ ਦਿੱਤਾ ਫੁੱਲ ਕਪੈਸਿਟੀ ਬੱਸਾਂ ਚਲਾਉਣ ਦਾ,
ਇਹ ਤਾਂ ਬਹੁਤ ਗਲਤ ਕੀਤਾ ਜੀ। ਇੱਕ ਪਾਸੇ ਤਾਂ ਕਹਿੰਦੇ ਨਾ ਫਰਕ ਰੱਖੋ, ਦੋ ਮੀਟਰ ਦਾ ਫਾਸਲਾ, ਇੱਕ ਪਾਸੇ ਕਹਿੰਦੇ ਬਵੰਜਾ ਸਵਾਰੀਆਂ ਬਿਠਾਓ। ਬਵੰਜਾ ਤੋਂ ਤਿੰਨ ਕੀ ਬੈਠਣਗੀਆਂ ਫਿਰ?
ਤੇ ਜਿੱਦਾਂ ਹੁਣ ਸਵਾਰੀਆਂ ਆ ਰਹੀਆਂ ਨੇ, ਕੀ ਇੱਦਾਂ ਗੁਜ਼ਾਰਾ ਚੱਲ ਜੂਗਾ ਤੁਹਾਡਾ?
ਆਹ ਤੁਹਾਡੇ ਸਾਹਮਣੇ ਜੀ ਪੰਦਰਾਂ ਮਿੰਟ ਹੋ ਖੜ੍ਹਿਆਂ ਨੂੰ, ਪੰਦਰਾਂ ਮਿੰਟ 'ਚ ਤਿੰਨ ਚਾਰ ਸਵਾਰੀਆਂ ਆਈਆਂ ਨੇ।
ਤੇ ਕੀ ਮੰਗ ਕਰਦੇ
ਉਦੋਂ ਬਾਅਦ 'ਚ ਪ੍ਰਾਈਵੇਟ ਨੂੰ ਟਾਈਮ ਹੈ ਹੁਣ ਸਾਡਾ ਛੱਬੀ ਦਾ ਟਾਈਮ ਸੀ, ਕਹਿੰਦਾ ਟਾਈਮ ਹੋ ਗਿਆ ਤੁਹਾਡਾ ਵੀ ਜਾਣਾ ਜਾਓ, ਨਹੀਂ ਖੜ੍ਹਾ ਦਿਓ। ਹੁਣ ਸਰਕਾਰੀ ਗੱਡੀ ਅੱਧੇ ਅੱਧਾ ਘੰਟਾ ਲੱਗ ਜਾਂਦੀਆਂ ਨੇ। ਜਦ ਨੂੰ ਸਵਾਰੀਆਂ ਇਕੱਠੀਆਂ ਹੁੰਦੀਆਂ ਨੇ ਪੰਦਰਾਂ ਵੀਹ, ਜਦ ਨੂੰ ਕੋਈ ਨਾ ਕੋਈ ਆ ਜਾਂਦਾ, ਸਵਾਰੀਆਂ ਛਾਲਾਂ ਮਾਰ ਕੇ ਭੱਜ ਜਾਂਦੀਆਂ ਨੇ।
ਤੇ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਹੈ ਕਿ ਜਾਂ ਤਾਂ ਪਿੰਡਾਂ ਦੀਆਂ ਗੱਡੀਆਂ ਵੀ ਚਲਾਈਆਂ ਜਾਣ ਨਾਲ, ਸਵਾਰੀ ਆਉਣ ਲੱਗੂ ਤਾਂ ਗੱਡੀਆਂ ਚੱਲਣਗੀਆਂ, ਨਹੀਂ ਇੱਕਣ ਦਾ ਕੋਈ ਫਾਇਦਾ ਨਹੀਂ ਚਲਾ ਗਿਆ ਜੀ। ਕਿਉਂ ਰੋਡ 'ਤੇ ਕਿਹੜਾ ਸਵਾਰੀ ਬਣਨੀ ਆ? ਰੋਡ 'ਤੇ ਕਿਤੋਂ ਸਵਾਰੀ ਤਾਂ ਪਿੰਡਾਂ 'ਚ ਹੀ ਆਉਣੀ ਹੈ। ਸਾਰਾ ਕੰਮਕਾਰ ਚੱਲੂਗਾ ਤਾਂ ਹੀ ਸਵਾਰੀ ਆਊ।
ਜਿਹੜੇ ਅ, ਕਿਰਾਇਆ ਵਧਾਇਆ ਉਹਦਾ ਕਿੰਨਾ ਕੁ?
ਕਿਰਾਇਆ ਉਹ ਗਲਤ ਆਈ ਬਹੁਤ ਆ, ਕਿਰਾਇਆ ਤਾਂ ਪਹਿਲਾਂ ਹੀ ਬਹੁਤ ਆ। ਮਹਿੰਗਾਈ ਤਾਂ ਤੁਹਾਡੇ ਸਾਹਮਣੇ ਕਿੰਨੀ ਹੈ। ਪਹਿਲਾਂ ਸਾਰੇ ਕਾਏ ਦੀ ਤਿੰਨ ਤਿੰਨ ਮਹੀਨੇ ਦੇ ਲੋਕ ਸਾਢੇ ਤਿੰਨ ਮਹੀਨੇ ਦੇ ਘਰੇ ਬੈਠੇ ਨਾਲ ਤੋਹਫਾ ਹੋਰ ਦੇਤਾ ਇੱਕ। ਜਾਂ ਘਰੋਂ ਨਿਕਲਣਗੇ, ਕਿਰਾਇਆ ਵੱਧ ਦੇਣਗੇ ਲੋਕ, ਦੁੱਖ ਤਾਂ ਪਹਿਲਾਂ ਹੀ ਲੱਗਦਾ ਅਗਲੇ ਨੂੰ।
ਠੀਕ ਹੈ।
ਇਹਦੇ ਨਾਲ ਤਾਂ ਡੀਜ਼ਲ ਦੇ ਰੇਟ ਘਟਾ ਦਿੰਦੇ ਜਿਹੜਾ ਕੰਮ ਕਰਨ ਵਾਲਾ ਸੀ। ਹੋਰ ਦੇਖਣ ਦਾ ਕੰਮ ਖਰਾਬ ਆ। ਸਾਢੇ ਤਿੰਨ ਮਹੀਨੇ ਦੇ ਬੈਠੇ ਵਿਹਲੇ, ਹੁਣ ਚਲਾਉਣ ਜਾਂ ਤਾਂ ਸਾਰੀਆਂ ਚਲਾਈ।
ਅ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ।
ਕਿੱਥੋਂ ਤੋਂ ਬੱਸ ਲੈ ਕੇ ਜਾ ਰਹੇ ਹੋ ਤੁਸੀਂ?
ਇਹ ਪਟਿਆਲੇ ਲੁਧਿਆਣੇ ਨੂੰ ਜੀ।
ਤੇ ਸਵਾਰੀਆਂ ਆ ਰਹੀਆਂ?
ਸਵਾਰੀ ਘੱਟ ਆ ਜੀ, ਹੈ ਨਹੀਂ ਇੰਨੀ।
ਕੀ ਫਿਰ ਖਰਚੇ ਪੂਰੇ ਹੋ ਜਾਣਗੇ?
ਖਰਚੇ ਪੂਰੇ ਹੁੰਦੇ ਨਹੀਂ ਜੀ, ਤੇਲ ਵੀ ਨਹੀਂ ਪੂਰਾ ਕਰਦੀ ਕਈ ਵਾਰੀ। ਤਿੰਨ ਪੈਂਤੀ ਸੌ ਚਾਰ ਹਜ਼ਾਰ ਦਾ ਤੇਲ ਲੱਗਦਾ ਕਈ ਵਾਰੀ, ਦੋ ਹਜ਼ਾਰ ਵੜਦੀ ਹੈ ਕਈ ਵਾਰੀ, ਪੈਂਤੀ ਸੌ, ਕਈ ਵਾਰੀ ਪੱਚੀ ਸੌ ਰਹਿ ਜਾਂਦਾ ਜੀ।
ਤੇ ਫਿਰ ਗੁਜ਼ਾਰਾ ਕਿੱਦਾਂ ਚੱਲੂਗਾ?
ਹੁਣ ਮੁਸ਼ਕਲ ਹੋਇਆ ਪਿਆ ਗੁਜ਼ਾਰੇ ਵਾਲਾ ਤਾਂ ਜੀ, ਕੀ ਕਰੀਏ।
ਤੇ ਸਰਕਾਰ ਨੇ ਹੁਣ ਜਿਹੜੇ ਕਿਰਾਏ ਵਧਾਏ ਨੇ, ਉਹਦੇ ਨਾਲ ਫਰਕ ਪਊਗਾ?
ਘਟੂਗੀ ਸਵਾਰੀ, ਵੱਧਦੀ ਨਹੀਂ। ਕਿਉਂ ਪਹਿਲਾਂ ਹੀ ਲੋਕ ਕਿਰਾਇਆ ਦਾ ਪੂਰਾ ਦੇ ਕੇ ਰਾਜੀ ਨੇਗੇ, ਸਵਾਰੀ ਘਟੂਗੀ, ਵੱਧਦੀ ਨਹੀਂ।
ਤੇ ਕਿੱਦਾਂ ਦਾ ਫੈਸਲਾ ਲੱਗ ਰਿਹਾ ਸਰਕਾਰ ਦਾ ਫੁੱਲ ਕਪੈਸਿਟੀ ਬੱਸਾਂ ਚਲਾਉਣ ਦਾ?
ਫੁੱਲ ਕੰਪੈਸਟੀ ਵਾਲਾ ਹੈ ਤਾਂ ਹੁਣ ਕੀ ਕਹਿ ਸਕਦੇ ਜੀ। ਨਹੀਂ ਜੀ,
ਤੇ ਜਿਹੜਾ ਹੁਣ ਸਰਕਾਰ ਨੇ ਫੁੱਲ ਕਪੈਸਿਟੀ ਬੱਸਾਂ ਚਲਾਉਣ ਦੀ ਗੱਲ ਕੀਤੀ ਹੈ, ਤੁਹਾਨੂੰ ਕਰੋਨਾ ਵਾਇਰਸ ਤੋਂ ਡਰ ਨਹੀਂ ਲੱਗਦਾ?
ਡਰ ਤਾਂ ਲੱਗਦਾ, ਕੀ ਕਰੀਏ ਜੀ, ਪਰਿਵਾਰ ਵੀ ਪਾਲਣਾ। ਹੁਣ ਸਰਕਾਰ ਨੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆ ਕੇ, ਚਾਰ ਚਾਰ ਮਹੀਨੇ ਘਰੇ ਰਹੇ ਆ, ਕਿਸੇ ਨੇ ਸਾਨੂੰ ਪੁੱਛਿਆ ਨਹੀਂ ਹੈਗਾ ਵੀ ਤੁਹਾਡੇ ਕੋਲ ਆਟਾ ਹੈਗਾ ਜਾਂ ਦਾਲ ਹੈਗੀ ਹੈ, ਕਿਸੇ ਨੇ ਸਾਨੂੰ ਪੁੱਛਿਆ ਹੈਗਾ। ਹੁਣ ਬੱਚਿਆਂ ਦੇ ਪੇਟ ਦਾ ਪਾਲਣੇ ਆ, ਕੀ ਕਰੀਏ ਜੀ, ਮਜਬੂਰੀ ਨੂੰ ਕਰਨਾ ਪੈਂਦਾ।
ਜੇਕਰ ਇੱਦਾਂ ਹੀ ਚੱਲਦਾ ਰਿਹਾ ਕਿ ਗੁਜ਼ਾਰੇ ਚੱਲਣਗੇ?
ਮੁਸ਼ਕਲ ਆ ਜੀ ਗੁਜ਼ਾਰੇ ਵਾਲਾ ਦਾ।
ਕੀ ਮੰਗ ਕਰਦੇ ਹੋ ਸਰਕਾਰ?
ਆਹੀ ਤਾਂ ਇਹੀ ਕਰਦੇ ਵੀ ਕੁਝ ਨਾ ਕੁਝ ਸਾਡੇ ਵਾਸਤੇ ਵੀ ਕਰੇ ਸਰਕਾਰ ਜੀ। ਹੁਣ ਸਾਰਾ ਸਰਕਾਰ ਵਾਅਦੇ ਤਾਂ ਬਹੁਤ ਕਰਦੀ ਆ, ਪਰ ਪੂਰਾ ਸਾਡੇ ਵਾਸਤੇ ਕੋਈ ਨਹੀਂ ਹੋਇਆ ਜੀ।
Khanna ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, S M Z News.